ਭੈਣ ਚੋ ਸੁਰਗ ਤਾਂ ਐ ਬਣਾਤੀ ਜਿਸ ਤਰ੍ਹਾਂ ਸਾਲਾ ਚਾਈਨਾ ਕਾ ਬਾਰਡਰ ਪਾ ਕਰਨਾ ਹੁੰਦਾ। ਬਸ ਕਿੱਥੇ ਆਲਣੇ ਮੈਂ ਰੱਖੀ ਵੀ ਆ ਬਣਾ ਕੇ ਆਲਣਾ। ਆਦੇ ਆਲਣਾ ਬਣਾਇਆ ਵਾ ਚਾਚੇ ਨੇ ਸਾਡੇ ਨੇ। ਆਹੋ। ਨਾ, ਆਹ ਕਹਿੰਦਾ ਹੈ, ਉਹ ਬਣਾਇਆ ਵਾ ਆਹ ਮੋਰਚਾ। ਕਿਆ ਹੋਇਆ ਵਾ ਇਹਦਾ ਟੇਢਾ ਜਿਹਾ? ਆ ਭਿੰਡੀਆਂ ਸਾਲੀਆਂ ਸਾਨੂੰ ਕੋਈ ਤੋੜਨ ਨਹੀਂ ਦਿੰਦਾ ਹੈਗਾ, ਕਾਰ ਸੇਵਾ ਹੋ ਰਹੀ ਹੈ। ਹੋ, ਮਖਾਂ ਭਿੰਡੀਆਂ ਕੋਈ ਤੋੜਨ ਨਹੀਂ ਦਿੰਦਾ, ਪਤਾ ਨਹੀਂ ਕੌਣ ਤੋੜ ਲੈ ਜਾਂਦਾ ਹੈ। ਮੈਂ ਵੀਡੀਓ ਬਣਾ ਰਿਹਾ ਤੁਹਾਡੀ, ਤੁਹਾਨੂੰ ਕੰਮ ਕਰਦਿਆਂ ਕੀ ਬਣਾਉਂਗਾ ਹੁਣ ਮੈਂ। ਲੈ ਪੁੱਤ, ਤੇਰਾ ਚਲਾਨ ਕਰਾਉਂਦੇ ਹੁਣ। ਆਹ ਦੇਖ।
ਥਾਣੇ ਵਾਲੇ ਬੁਲਾ ਨਾ ਮਾੜਾ ਜਿਹਾ।
ਬੁਲਾਵਾਂ? 25,000 ਦਾ, ਉਹ ਆ ਗਏ। ਰਹਿਣ ਦੇ। ਕਦੋਂ ਲਿਆ ਵਾ ਹੁਣ, ਮੈਂ ਤਾਂ ਉੱਥੇ ਤੇ ਵੱਢੂੰਗਾ ਹੁਣ।
ਕੋਈ ਨਾ।
ਨਹੀਂ ਆ, ਤਾਂ ਉਹਦੀ ਗੱਲ ਕਰਦਾ ਮੈਂ, ਉੱਧਰ ਤੇ ਵੱਢੂਗਾ ਲਿਆਉਂਗਾ, ਤੇਰੇ ਵਾਸਤੇ ਲਿਆਉਣੇ ਮੈਂ। ਉਹ ਕੋਈ ਨਾ ਕਹੇ ਕਰ, ਕੋਈ ਨਾ।
ਵੱਢ ਲਿਆ, ਵੱਢ।
ਕੋਈ ਨਾ ਕਹਿ ਕੇ ਨਾ ਟਰਾਈ ਕਰ। ਉੱਪਰ ਨੂੰ। ਚੱਕੋ, ਚੱਕੋ, ਚੱਕੋ। ਸਾਡੀ ਟੋਕੇ ਵਾਲੀ ਮਸ਼ੀਨ ਤਿਆਰ ਹੋ ਰਹੀ ਹੈ ਭਾਈ। ਉਹ ਬੰਨ੍ਹ ਇਹਨੂੰ। ਮਸ਼ੀਨ ਚਲਾਏ ਕਰਨੀ ਹੁਣ। ਹੁਣ ਤੂੜੀ ਦਾ ਖਤਮ ਆ।
ਉਹ ਮੈਸਾਂ ਲੈ ਲਓ ਇੱਕ ਇੱਕ। ਤੁਹਾਡੇ ਗੱਲ ਮੈਂ ਵੀ ਲੱਗਿਆ ਰਹੂੰਗਾ ਮਾੜਾ ਮੋਟਾ।
ਰੱਖ ਲੈਣੀ ਆ ਅਸੀਂ, ਮੁੰਡਾ ਬਣਾਉਣੇ ਸ਼ੈੱਡ। ਉਹ ਕਾਹਨੂੰ ਉਰੇ ਸ਼ੈੱਡ ਬਣਾਉਂਗੇ ਉਰੇ। ਉਹ ਸ਼ੈੱਡ ਬਣਾਉਂਗੇ, ਸ਼ੈੱਡ ਉਰੇ।
ਨਹੀਂ, 80 80 ਮੈਂ ਤੁਹਾਨੂੰ ਵਧੀਆ ਮਿਲ ਜਾਂਦੀ ਹੈ ਨਾ।
ਇਹ ਵਾ।
ਹਾਂ। ਫੇਰ ਤੇ ਪੈਣਾ, ਕਿੱਧਰ ਪਾਣਾ ਤੂੰ?
ਓਏ, ਫਾਲੇ ਵੀ ਚੱਕਣੇ ਪੈਣੇ ਬਾਈ।
ਉਹ ਫਾਲਿਆਂ ਨੂੰ ਕੁਝ ਨਹੀਂ ਹੁੰਦਾ, ਰਹਿਣ ਦੇ।
ਕਾਹਤੇ ਐਂ ਰੱਖਣੇ ਇਹ?
ਉੱਪਰ ਰੱਖ ਲੈ।
ਫਾਲਿਆਂ ਨੂੰ ਵੀ ਪਰਾਂ ਕਰਨਾ ਪੈਣਾ, ਉੱਪਰ ਇਹ ਲੋਟ ਨਹੀਂ ਆਉਣਾ ਕੰਮ।
ਪਿੱਛੇ ਵਾਲੀ ਪਾ ਤਾ ਪਹਿਲਾਂ।
ਨਹੀਂ, ਫਿਰ ਮੈਂ ਵੀ ਵੇਚ ਦੇਣੀ।
ਉਹ ਯਾਰ, ਮੈਂ ਐਸੇ ਤਾਂ ਦੇਖਦੇ ਆ, ਸਲਾਹ ਤਾਂ ਹੈਗੀ ਸਾਡੀ, ਪਰ ਕਈ ਚੀਜ਼ਾਂ ਸੋਚਦੇ ਆ। ਹੁਣ ਬੈਠ ਨਹੀਂ ਹੋਣਾ, ਕਿਤੇ ਕੱਖ ਨਹੀਂ ਵੱਢ ਹੋਣੇ ਸਾਡੇ ਪਾਸ। ਫੇਰ ਚੱਕ।
ਦਾਤੀ ਕਿੱਥੇ ਰੱਖਤੀ? ਮੈਨੂੰ ਲਿਆਉਣ ਦੇ, ਵੱਢ ਕੇ ਹੁਣ ਦੇਖ ਕੇ ਕਿੱਥੇ ਹੈਗਾ ਉਹ। ਹਾਂ ਲੈ, ਚਰੀ ਕੇ ਵਿੱਚ। ਇਹਦੇ ਕਿੱਡਾ ਡਾਰ ਹੋ ਗਿਆ ਬਾਈ, ਪੂਰਾ ਜਵਾਨ ਹੋ ਗਿਆ, ਚੋਬਰ ਹੋ ਗਿਆ ਇਹ। ਬਹੁਤ ਕਈ ਦਿਨਾਂ ਬਾਅਦ ਦੇਖਿਆ ਬਾਈ, ਜਦੀ ਚਰੀ ਬੀਜੀ ਐ, ਮੁੜ ਕੇ ਵਿੱਚ ਵੜੇ ਨਹੀਂ ਹੋਇਆ। ਅੱਜ ਮੈਂ ਕਿਹਾ ਚੱਲ ਆਲੇ ਦੁਆਲੇ ਦੀ ਸਫਾਈ ਕਰ ਦਈਏ। ਇਹਦਾ ਪੂਰਾ ਚੋਬਰ ਹੋ ਗਿਆ ਬਾਈ। ਹੁਣ ਇਹਨੂੰ ਦੇਖਦੇ, ਹੁਣ ਇਹਨੂੰ ਸਾਈਡਾਂ ਇਹਦੀਆਂ ਸਾਫ਼ ਕਰਦੇ ਆ। ਇਹ ਬਾਈ ਵੀਡੀਓ ਬਣਾਵਾਂ ਫਿਰ ਮੈਂ। ਤਾਂ ਬਾਈ, ਹਾਂ ਹਾਂ, ਬਹੁਤ ਕਬਾੜ ਹੋ ਗਿਆ ਤਾ। ਇਹ ਵੀ ਹੁਣ ਇਹ ਵਿੱਚ ਤੇ ਕੱਢ ਦਵਾਂ ਇਹ। ਇਹ ਆਹ ਲੈ, ਲੈ। ਸਾਡਾ ਭਾਈ ਜਵਾਨ ਪੂਰਾ ਡਾਰ ਹੋ ਗਿਆ। ਸਾਡਾ ਜਵਾਨ ਪੂਰਾ ਡਾਰ ਹੋ ਗਿਆ ਬਾਈ। ਆਹ ਲੈ। ਇਹ ਹੋਰ ਵੱਢ ਦੇਣੇ ਲਾਗਾ ਲਾਗਾ ਤੇ। ਕਾਫੀ ਹੋ ਗਿਆ, ਮੇਰੇ ਜਿੱਡਾ ਹੋ ਗਿਆ ਇਹ। ਠੀਕ ਹੈ, ਇਹ ਵੀ ਸਾਰਾ ਚੋਬਰ ਹੋ ਗਿਆ ਭਾਈ। ਅਭੀ ਅਮਰੂਦ ਪੂਰਾ ਡਾਰ ਹੋ ਗਿਆ, ਪੈਰ ਛੱਡ ਗਿਆ। ਹੁਣ ਇਹ ਜਵਾਨ ਹੋ ਗਿਆ ਭਾਈ। ਦੇਖਦੇ ਹੁਣ ਇਹਨੂੰ ਵੀ। ਵਾਹ ਬਾਈ, ਆ ਵੀ ਕਰਤਾ ਸਾਫ਼। ਇਹ ਵੀ ਚੋਬਰ ਜਵਾਨ ਹੋ ਗਿਆ ਹੁਣ। ਚਲੋ, ਓਕੇ, ਡਨ ਆ ਹੁਣ। ਬਾਹਰ ਨਿਕਲਣਾ ਹੁਣ ਮੈਂ। ਚਰੀ ਵਿੱਚ ਦੀ। ਓ ਪਾਪੇ, ਹਾਂ ਪਾਪੇ, ਓ ਯਾਰ ਮਾੜੀ ਹਵਾ ਜੀ ਦਾ ਕਰ ਲੈ ਇੱਧਰ, ਹਵਾ ਤਾਂ ਆਉਣ ਦੇ। ਤਾਂ ਉਹ ਬਣਾਤਾ ਕੁੜੀ ਜੋ ਚਾਈਨਾ ਵਾਲਾ ਮੋਰਚਾ। ਹੋ। ਹਾਂ, ਸਾਡੇ ਗਾਂਵ ਵਾਲਾ ਗੁਰਦੁਆਰਾ ਹੈ ਬਾਈ।
ਤੈਨੂੰ ਦਿਖਦਾ ਹੀ ਹੈ, ਮੈਂ ਫਿਰਦਾ।
ਹਾਂ, ਹਾਂ। ਕਾਹਤੇ ਫਿਰਦਾ? ਤੈਨੂੰ ਕਿਹੜਾ ਕਿਹਾ ਸੀ? ਪੈ ਆਰਾਮ ਕਰ।
ਕੱਖ ਵੱਢਦੇ ਦੀਆਂ ਨਾ।
ਹਾਂ।
ਪਿੰਨੀਆਂ ਗਰਮ ਹੋ ਜਾਂਦੀਆਂ।
ਬਾਈ, ਗੱਲਾਂ ਐ ਆ ਹੁਣ ਚਾਚਾ।